ਈਨਾ ਮੇਡੋ ਗੁਰਮੀਤਾ ਜੀ ਗੁਰਬੀਰ ਜੀ ਕਿਹੜੇ ਪੜਾ ਤੇ ਰਹਿਣਾ ਜੀ 달ੇ ਜੀ ਕੀ ਹੋਇਆ ਕੀ ਹਾਸਾ ਤੁਹਾਡੇ ਨਾਲ ਜੀ ਜਸੀਂ ਸੁੱਤੇ ਪਏ ਸੀ ਜੀ ਤੇ ਕੁਦਰਤ ਚਾਨ ਚੱਕ ਦੀ ਗੱਡਾ ਟੁੱਟ ਗਿਆ ਜੀ ਗੱਲ ਕੀ ਤੇ ਕਿੰਨੇ ਜਣੇ ਸੁੱਤੇ ਪਏ ਸੀ ਅਸੀਂ ਚਾਰ ਜਣੇ ਪਏ ਸੀ ਜੀ ਤੇ ਕਿੰਨੇ ਦੇ ਸੱਟਾ ਵੱਜੀਆਂ ਤੁਹਾਡੇ ਅਸੀਂ ਚੌਹਾਂ ਦੇ ਵੱਜ ਗਾ ਜੀ ਤੇ ਬੱਚੇ ਦੀ ਹਾਲਤ ਕਿਦਾਂ ਦੀ ਬੱਚੇ ਦੀ ਹਾਲਤ ਜ਼ਿਆਦਾ ਖਰਾਬ ਹੈ ਜੀ ਦੋ ਦੀ ਕਿੰਨੇ ਬੱਚੇ ਤੁਹਾਡੇ ਨਾਲ ਸਨ ਦੋ ਬੱਚੇ ਪੈਸੀਵੇਂ ਨਾਲ ਮੁੰਡਾ ਪਾੜਲੀ ਛੜ ਪਿਆ ਸੀ ਜਿੱਤਨੇ ਪੈਸੀ ਚਾਰੇ ਹੀ ਅਸੀਂ ਅੱਛਾ ਜੀ ਹਾਂਜੀ ਤੇ ਉਹ ਹੁਣ ਕਿਵੇਂ ਹਸਪੀਟਲ ਕਿਵੇਂ ਪਹੁੰਚੇ ਤੁਸੀਂ ਅਸੀਂ ਐਂ ਪੁਲਿਸ ਕਰਾਈ ਸੀ ਜੀ ਰਾਤ ਨੂੰ ਕਰ ਅੱਧੀ ਰਾਤ ਤੁਹਾਡਾ ਲੈੰਡਰ ਡੈਲ ਪਿਆ ਤੇ ਨਿਕਲੇ ਕਿਵੇਂ ਤੁਹਾਨੂੰ ਕੱਢਿਆ ਕਿਨੇ ਉਹ ਗਵੰਡਾਂ ਨੇ ਗੱਡਾ ਜੀ ਗਵੰਢੀ ਆ ਗਈ ਸੀ ਉੱਠ ਕੇ ਖੜਕਾ ਸਣ ਕੇ ਅੱਛਾ ਜੀ ਹਾਂ ਅਸੀਂ ਤਾਂ ਬੇਹੋਸ਼ ਹੋ ਗਏ ਸੀ ਸਾਨੂੰ ਗਵੰਡਾਂ ਨੇ ਫਟਾਫਟ ਕੱਢਿਆ ਆਕੇ ਕਿੰਨੇ ਜਣੇ ਤੁਹਾਡੇ ਚੱਕਮੀਆਂ ਜੀ ਚਾਰ ਜਣੇ ਜੀ ਇੱਕੋ ਹੀ ਪਰਵਾਦਿਆ ਸਾਰੇ ਹਾਂਜੀ ਕੀ ਨਾਮ ਹੈ ਤੁਹਾਡਾ ਗਰਮੇਲ ਸਿੰਘ ਆਇਆ ਕਿਹੜੇ ਪਿੰਡ ਤੋਂ ਆਏ ਡਾਲੇ ਤੋਂ ਆਗੇ ਕੀ ਹੋਇਆ ਕੀ ਹਾਸਾ ਕੀ ਹੋਇਆ ਤੁਹਾਡੇ ਨਾਲ ਇਹ ਇੱਕੋ ਦਾ ਟੈਨ ਹੋਊਗਾ ਜੀ ਤੇ ਮੈਂ ਗੁਰਦੁਆਰੇ ਪੈਣਾ ਅੱਛਾ ਜੀ ਤੇ ਜਦੋਂ ਖੜਕਾ ਹੋਇਆ ਤੇ ਚੀਕ ਝੰਗਾਰਾ ਸੁਣਿਆ ਮੈਨੂੰ ਨਾ ਜਦ ਇਧਰਲੇ ਪਾਸੇ ਮੇਰਾ ਘਰ ਆ ਇਧਰਲੀ ਸਾਈਡ ਗੁਰਦੁਆਰਾ ਪੁਲ ਤੇ ਤੇ ਜਦੋਂ ਖੜਕਾ ਸੁਣਿਆ ਰਗਵਾਂਢੀ ਸਾਡਾ ਭੱਜ ਕੇ ਗਿਆ ਮੇਰੇ ਕੋਲੇ ਆਉਂਦਾ ਵੀ ਐਂ ਕਰਕੇ ਸੱਤ ਡੱਕ ਪਿਛਵਾਖ ਥੱਲੇ ਆ ਕੇ ਵੀ ਆ ਜਾ ਤੇ ਤੁਹਾਡੇ ਬੱਚੇ ਸੀਗੇ ਹਾਂਜੀ ਹਾਂਜੀ ਕਿੰਨੇ ਜਣੇ ਇਹ ਮੇਰੇ ਘਰ ਵਾਲੀ ਆ ਆ ਮੇਰੇ ਕੁੜੀ ਦੇ ਜਵਾਕ ਆ ਤੇ ਕਿੰਨੇ ਜਣੇ ਸੁੱਤੇ ਪਏ ਜੀ ਚਾਰ ਜਣੇ ਆ ਕਿੰਨੇ ਜਣੇ ਜ਼ਖਮੀ ਆ ਇਹ ਚਾਰੇ ਹੀ ਜ਼ਖਮੀ ਆਗੇ ਠੀਕ ਹਾਂਜੀ ਉਹ ਜਾਨੀ ਜਵਾਕਾਂ ਦੇ ਛੋਟਿਆਂ ਦੇ ਜਾਦੇ ਆ ਤੇ ਇਹਦੇ ਬਾਹ ਤੇ ਆ ਤੇ ਲਾਤਾਂ ਤੇ ਆ ਇਹਦੇ ਤੁਹਾਡੇ ਬੱਚੇ ਦੀ ਹਾਲਤ ਕਿਦਾਂ ਦੀ ਆ ਕੀ ਕਹਿੰਦੇ ਡਾਕਟਰ ਇਹ ਫਰੀਦਕੋਟ ਭੇਜਣ ਲੱਗੇ ਡਾਕਟਰ ਹਾਂਜੀ ਸਮੀਲ ਸਿੰਘ ਪੁੱਤਰ ਹਰੀ ਸਿੰਘ ਜਿਹੜੇ ਕਿ ਰਾਤ ਇਹਨਾਂ ਦੇ ਨਾਲ ਇਹ ਹੜਤਸਾ ਵਾਪਰਿਆ ਵਾ ਅਸੀਂ ਪਿੰਡ ਵਾਸੀਆਂ ਨੂੰ ਪਿੰਡ ਦੇ ਇਹਨਾਂ ਆਰੀ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਇਸ ਅਤਿ ਦਰਜ ਦੇ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਛੱਤ ਦੇ ਜਿਹੜੇ ਹਾਲਾਤ ਉਹ ਪਹਿਲਾਂ ਹੀ ਬਹੁਤ ਨਾਜ਼ੁਕ ਸੀਗੇ ਪਰਿਵਾਰ ਨੂੰ ਇਸ ਗੱਲ ਦਾ ਇਲਮ ਸੀਗਾ ਕਿ ਕਦੇ ਵੀ ਡਿੱਗ ਸਕਦੀ ਆ ਪਰ ਫਿਰ ਵੀ ਗਰੀਬੀ ਦੇ ਵਿੱਚ ਗਰੀਬੀ ਰੇਖਾ ਦੇ ਥੱਲੇ ਹੋਣ ਕਰਕੇ ਉਹ ਇਸ ਦੀ ਮੁਰੰਮਤ ਵੀ ਨਹੀਂ ਕਰਾ ਸਕੇ ਨਾ ਹੀ ਦੁਆਰਾ ਕੋਈ ਇਹਨੂੰ ਖੜੇ ਕਰ ਸਕੇ ਇਹਨੂੰ ਛੱਤ ਨੂੰ ਇਸ ਲਈ ਇਹ ਗਰੀਬੀ ਦੇ ਕਾਰਨ ਹੀ ਹੋਇਆ ਵਾ ਇਸ ਲਈ ਆਪਾਂ ਚਾਹੁੰਦੇ ਆ ਵੀ ਜਿਹੜਾ ਸਾਡਾ ਪੰਡ ਐ ਐਨ ਆਰ ਆਈ ਵੀਰ ਆ ਜਾਂ ਹੋਰ ਜਿਹੜੇ ਦਾਨੀ ਸੱਜਣਾ ਇਹਨਾਂ ਦੀ ਮਦਦ ਕਰਨੀ ਚਾਹੁੰਦੇ ਆ ਤਾਂ ਉਹ ਇਹਨਾਂ ਦੇ ਇਸ ਪਰਿਵਾਰ ਦੀ ਮਦਦ ਕਰ ਸਕਦੇ ਆ ਆਪਾਂ ਇਸ ਪਰਿਵਾਰ ਦੀ ਛੱਤ ਪਵਾ ਕੇ ਦੇਈਏ ਤਾਂ ਜੋ ਜੋ ਠੀਕ ਹੋ ਕੇ ਆ ਜਾ ਜੋ ਠੀਕ ਹੋ ਕੇ ਪਰਿਵਾਰ ਤੰਦਰੁਸਤੀ ਨਾਲ ਘਰੇ ਆਉਣ ਤੇ ਆਪਦੇ ਜਿਹੜਾ ਰੋਜੀ ਰੋਟੀ ਕਮਾਉਂਦੇ ਹੋ ਕਮਾਉਣ ਵਾਹਿਗੁਰੂ ਜੀ ਕੱਖ ਅਸੀਂ ਇੱਥੇ ਪੈ ਸੀਗੀ ਰਾਤ ਭੈਣ ਮੇ ਦੀ ਪਿਸ਼ਾਬ ਕਰਨ ਉੱਠੀ ਸੀਗੀ ਤੇ ਉਹਦਾ ਕਰਕੇ ਉਹਨੂੰ ਪਤਾ ਲੱਗਿਆ ਵੀ ਸੱਤ ਰਾਤ ਇੱਕੋ ਨਾਲ ਥੱਲੇ ਆਉਂਦਾ ਇਸ ਜਵਾਕ ਪੈ ਸੀ ਸਾਡੇ ਸਾਨੂੰ ਤਾਂ ਪਤਾ ਨਹੀਂ ਸੀ ਤਾਂ ਸੁੱਤੇ ਪੈ ਸੀ ਰਾਤ ਸਾਨੂੰ ਕੁੜੀ ਨੇ ਛਾਇਆ ਹੋਇਆ ਜੀ ਉਹਨੇ ਆ ਕੇ ਦੱਸਿਆ ਵੀ ਸਾਡੇ ਉੱਤੇ ਸੱਤ ਡੈਗ ਪਈ ਆ ਇੱਕੋ ਦਾ ਮਨੇਰਾ ਹੋਣ ਦੇ ਕਾਰਨ ਕੀ ਅਸੀਂ ਜਵਾਕਾਂ ਨੂੰ ਚੈੱਕ ਨਹੀਂ ਕਰ ਸਕੇਗੀ ਫੇਰ ਵੀ ਕੇਰਾ ਖਿੱਚਾ ਤੋਂ ਨਾ ਖਿੱਚ ਲਿਆ ਸੀ ਅਸੀਂ ਜਾਦੇ ਛੱਕ ਨਹੀਂ ਇੱਕ ਘੱਟ ਕਾਫੀ ਸਟਾਕ ਨਹੀਂ ਹੱਸਾ ਲੱਗੇ ਉਹਦਾ ਤਾਂ ਹੀ ਇੱਕ ਵੱਡੇ ਮੁੰਡੇ ਦੇ ਲੱਗੇ ਜਿਆਦੇ ਉਹਦੇ ਟਾਂਕ ਟੂਕੇ ਲੱਗੇ ਜੀ ਹੁਣ ਹੁਣ ਬਾਕੀ ਪਰਵਾਰ ਦੇ ਵੀ ਲੱਗੇ ਆ ਜੀ ਮੰਮੀ ਦੇ ਵੀ ਵੱਜਿਆ ਜੀ ਤੇ ਉਹ ਇੱਕ ਤਾਂ ਉਹਦੀ ਮਾਂ ਦੀ ਮੇਰੀ ਜੱਟ ਖੜ ਗਈ ਇੱਕ ਬਾਹਰ ਖੜ ਗਈ ਤੇ ਸਿਰ ਚ ਸੱਟ ਜੀ ਤੇ ਮੇਰੇ ਭਰਾ ਜਿਹੜਾ ਜਪਾਂ ਜਾਂਦਾ ਜੀ ਉਹਦੇ ਵੀ ਹੈ ਸੱਟ ਮੈਂ ਜੀ ਉੱਥੇ ਆ ਖੜਕਾ ਜਦੋਂ ਹੋਇਆ ਅਸੀਂ ਉੱਥੇ ਤੀਨੀ ਕਸਮ ਅਸੀਂ ਉਹਨਾਂ ਨੂੰ ਖੱਚ ਖੱਚ ਕੇ ਬਾਹਰ ਲਗਾਈ ਫਿਰ ਉਹਨਾਂ ਨੂੰ ਮੈਂ ਦਾਖਲ ਕਰਾ ਕੇ ਆਇਆ ਰਕਰ ਵਾਂਡ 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 ਦੇ ਵਿੱਚ ਹਾਂਜੀ ਵਾਂਡ ਸੀ ਜੀ ਤੇ ਉਦੋਂ ਨੂੰ ਫੇਰ ਘਰਾਂ ਦੇ ਆਣ ਗਵਾਨ ਵਾਵਾ ਇਕੱਠੇ ਹੋ ਗਏ ਸੀ ਜਿਹੜੇ ਸਾਥ ਮੇਰੇ ਨਾਲ ਜੂ ਹਤਾ ਐਂ ਸੰਦੇ ਇੱਕ ਕਾਮ ਜੂ ਹਤਾ ਜੇ ਸੀ ਨਾਲ ਜਦੋਂ ਮੈਂ ਲਿਜਿਆਣੇ ਦਾਖਲ ਕੱਲਾ ਕਰਾਚਾ ਤੇ ਦਾਖਲ ਹੋਣੇ ਰਾਤ ਠੀਕ ਹੈ ਇਹਦੇ ਤੋਂ ਪਿੱਛੇ ਹੋ ਜਾਓ ਤੇ ਸੈਕਟਰ ਕਾਫੀ ਆ ਬੁੱਝੀਆਂ ਜਿਆਦੇ ਆ ਤੇ ਜਿਹੜੀਆਂ ਜਤਮ ਆ ਉਹ ਕਟਾ